ਵਾਹਿਗੁਰੂ। ਐਸਾ ਸਤਿਗੁਰ ਲੋੜ ਲੋ, ਜਿਸ ਜੇਵਡ ਅਵਰ ਨ ਕੋਇ। ਐਸਾ ਸਤਿਗੁਰ ਲੋੜ ਲੋ, ਜਿਸ ਜੇਵਡ ਅਵਰ ਨ ਕੋਇ। ਐਸਾ ਸਤਿਗੁਰ
ਲੋੜ ਲੋ, ਜਿਸ ਜੇਵਡ ਅਵਰ ਨ ਕੋਇ। ਐਸਾ ਸਤਿਗੁਰ ਲੋੜ ਲੋ, ਜਿਸ ਜੇਵਡ ਅਵਰ ਨ ਕੋਇ।
ਜਿਸ ਜੇਵਡ ਅਵਰ ਨ ਕੋਇ, ਜਿਸ ਜੇਵਡ ਅਵਰ ਨ ਕੋਇ।
ਵੱਡੇ ਅਵਰ ਨ ਕੋਇ, ਜਿਵ ਅਵਰ ਨ ਕੋਇ।
ਜਿਸ ਜੇਵਡ ਅਵਰ ਨ ਕੋਇ, ਜਿਸ ਜੇਵਡ ਅਵਰ ਨ ਕੋਇ।
ਜੇਵਡ ਅਵਰ ਨ ਕੋਇ, ਜੇਵਡ ਅਵਰ ਨ ਕੋਇ।
ਐਸਾ ਸਤਿਗੁਰ ਲੋੜ ਲੋ, ਜਿਸ ਜੇਵਡ ਅਵਰ ਨ ਕੋਇ। ਐਸਾ ਸਤਿਗੁਰ ਲੋੜ ਲੋ, ਜਿਸ ਜੇਵਡ ਅਵਰ ਨ ਕੋਇ।
ਐਸਾ ਸਤਿਗੁਰ ਲੋੜ ਲੋ, ਜਿਸ ਜੇਵਡ ਅਵਰ ਨ ਕੋਇ। ਐਸਾ ਸਤਿਗੁਰ ਲੋੜ ਲੋ, ਤਿਸ ਜੇਵਡ ਅਵਰ ਨ ਕੋਇ।
ਜਿਤ ਦਰ ਲੇਖਾ ਮੰਗੀਐ, ਸੋ ਦਰ ਸੇਵਿਓ ਨਾ ਕੋਏ। ਐਸਾ ਸਤਿਗੁਰ ਲੋੜ ਜਿਸ ਜੇਵਡ ਅਵਰ ਨਾ ਕੋਏ, ਤਿਸ ਸਰਣਾਈ ਛੁਟੀਐ, ਲੇਖਾ ਮੰਗੈ ਨਾ ਕੋਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਔਰ ਪਵਿੱਤਰ ਚਰਨਾਂ ਦੇ ਵਿੱਚ ਹਰ ਸੰਗਰਾਂਦ ਦੀ ਤਰ੍ਹਾਂ ਦੂਰੋਂ ਨੇੜਿਓਂ ਚੱਲ ਕੇ ਹਾਜ਼ਰੀਆਂ ਭਰ ਰਹੇ ਗੁਰਮੁਖ ਪਿਆਰੇ ਸਤਸੰਗੀ ਜਨੋ, ਸਤਿਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ। ਸਾਰੇ ਪਿਆਰ ਸਤ ਮਿਲ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾੜ ਦੇ ਮਹੀਨੇ ਦੇ ਪਾਵਨ ਸ਼ਬਦ ਔਰ ਉਸ ਪਾਵਨ ਸ਼ਬਦ ਦੀ ਆਪ ਜੀ ਨੇ ਸੰਖੇਪ ਵਿਆਖਿਆ ਸਰਵਣ ਕੀਤੀ। ਔਰ ਧੰਨ ਗੁਰੂ ਪੰਚਮ ਪਾਤਸ਼ਾਹ ਜੀ ਮਹਾਰਾਜ ਜੀ ਨੇ ਉਸ ਸ਼ਬਦ ਦੇ ਵਿੱਚ ਇੱਕ ਪੰਕਤੀ ਕਹੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਜਿਨ ਕੋ ਸਾਧੂ ਭੇਟੀਐ ਸੇ ਦਰਗਹਿ ਹੋਏ ਖਲਾਸ।
ਸਤਿਗੁਰੂ ਕਹਿੰਦੇ ਨੇ, ਦਰਗਾਹ ਦੇ ਵਿੱਚ ਸੁਰਖਰੂ ਕੌਣ ਹੁੰਦਾ ਏ? ਦਰਗਾਹ ਦੇ ਵਿੱਚ ਸੁਰਖਰੂ ਕੌਣ ਹੁੰਦਾ ਏ? ਜਿਹਨੂੰ ਪੂਰਾ ਸਾਧੂ ਕਹਿ ਲਈਏ ਜਾਂ ਪੂਰਾ ਸਤਿਗੁਰੂ। ਜਿਹਨੂੰ ਪੂਰਾ ਸਤਿਗੁਰੂ ਮਿਲ ਜਾਂਦਾ ਏ, ਜਿਹਦੀ ਬਾਂਹ ਪੂਰਾ ਸਤਿਗੁਰੂ ਫੜ ਲੈਂਦਾ ਏ। ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ ਨੇ, ਜਿਹਦੀ ਬਾਂਹ ਪੂਰੇ ਸਤਿਗੁਰੂ ਨੇ ਫੜ ਲਈ ਨਾ, ਉਹ ਦੁਨੀਆ ਦੇ ਵਿੱਚ ਵੀ ਤੇ ਉਹ ਦਰਗਾਹ ਦੇ ਵਿੱਚ ਵੀ ਖਲਾਸ ਏ। ਭਾਵ ਕਿ ਰੇ ਰੇ ਦਰਗਹਿ ਕਹਿ ਨਾ ਕੋਊ, ਆਓ ਬੈਠ ਆਦਰ ਸਭ ਦੇਉ। ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਬਚਨ ਕਰਦੇ ਸੀ, ਮਹਾਂਪੁਰਖ ਕਹਿੰਦੇ ਸੀ, ਗੁਰਮੁਖੋ ਕਦੇ ਵੀ ਭੁੱਲ ਕੇ ਗੁਰੂ ਨੂੰ ਇਹ ਨਾ ਕਿਹਾ ਜੇ ਕਿ ਸਤਿਗੁਰੂ ਮੈਨੂੰ ਬਾਂਹ ਫੜਾ ਦੇ। ਮਹਾਂਪੁਰਖ ਕਹਿੰਦੇ ਸੀ, ਗੁਰੂ ਅੱਗੇ ਜਦੋਂ ਖੜ੍ਹ ਕੇ ਅਰਦਾਸ ਕਰਨੀ ਏ, ਇਹੀ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ ਮੇਰੀ ਬਾਂਹ ਫੜ ਲਾ, ਮੇਰੀ ਗਰੀਬ ਦੀ ਬਾਂਹ ਫੜ ਕੇ ਮੈਨੂੰ ਆਪਦੇ ਚਰਨਾਂ ਨਾਲ ਜੋੜ ਕੇ ਇਸ ਸੰਸਾਰ ਦੇ ਵਿੱਚੋਂ, ਇਸ ਭਵਜਲ ਦੇ ਵਿੱਚੋਂ ਡੁੱਬਦੇ ਹੋਏ ਨੂੰ ਕੱਢ ਲਾ। ਤੇ ਜਿਹਦੀ ਬਾਂਹ ਗੁਰੂ ਫੜ ਲਵੇ, ਜਿਹਨੂੰ ਪੂਰਾ ਸਤਿਗੁਰੂ ਮਿਲ ਜਾਵੇ। ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੀਵਨ ਇਤਿਹਾਸ ਪੜ੍ਹੀਏ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਪੂਨੇ ਸਤਾਰੇ ਦੀ ਜੇਲ੍ਹ ਦੇ ਵਿੱਚੋਂ ਦੋ ਭਰਾ ਰੁਸਤਮ ਰਾਓ ਤੇ ਬਾਲਾ ਰਾਓ, ਉਹਨਾਂ ਦੀ ਬਾਂਹ ਫੜੀ, ਜਿਨ੍ਹਾਂ ਨੂੰ ਇੱਕ ਪੂਰਨ ਗੁਰਸਿੱਖ ਦੀ ਸੰਗਤ ਹੋਈ ਸੀ। ਜੇ ਪੂਰਾ ਸਾਧੂ ਵੀ ਇੱਥੇ ਕਹਿ ਲਈਏ ਨਾ ਵੀ ਪੂਰਾ ਸਾਧੂ, ਜਿਨ ਕੋ ਸਾਧੂ ਭੇਟੀਐ, ਤੇ ਜਿਹੜਾ ਪੂਰਾ ਸਾਧੂ ਮਿਲੇਗਾ ਨਾ, ਆਪਾਂ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ ਬਚਨ ਸਰਵਣ ਕਰ ਰਹੇ ਸਨ, ਪੂਰਾ ਸਾਧੂ ਕਦੇ ਵੀ ਤੁਹਾਨੂੰ ਇਹ ਨਹੀਂ ਕਹੇਗਾ ਵੀ ਮੇਰੇ ਨਾਲ ਜੁੜ ਜਾਓ। ਬਸ ਪੂਰੇ ਦੀ ਤੇ ਅਧੂਰੇ ਦੀ ਨਿਸ਼ਾਨੀ ਇਹ ਜੇ, ਕਿਤੇ ਵੀ ਕੋਈ ਸਾਧੂ ਹੋਵੇਗਾ ਨਾ, ਪੂਰਾ ਸਾਧੂ ਕਦੇ ਵੀ ਤੁਹਾਨੂੰ ਇਹ ਨਹੀਂ ਕਹੇਗਾ ਮੇਰੇ ਨਾਲ ਜੁੜ ਜਾਓ। ਪੂਰਾ ਸਾਧੂ ਕਹੇਗਾ ਗੁਰੂ ਦੇ ਸ਼ਬਦ ਨਾਲ ਜੁੜ ਜਾ। ਜੋ ਗੁਰੂ ਦਾ ਸ਼ਬਦ ਕਹਿੰਦਾ ਹੈ, ਗੁਰ ਕੀ ਮਾਤੂ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਜੋ ਗੁਰੂ ਦਾ ਸ਼ਬਦ ਕਹਿੰਦਾ ਉਹ ਕਮਾ, ਤੇਰੀ ਜ਼ਿੰਦਗੀ ਦਾ ਬੇੜਾ ਪਾਰ। ਉਹ ਪੂਰਨ ਗੁਰਸਿੱਖ ਮਿਲਿਆ, ਕਹਿੰਦੇ ਸਿੱਖਾ ਸਾਨੂੰ ਵੀ ਕੋਈ ਰਾਹ ਦੱਸ। ਸਿੱਖ ਕਹਿੰਦਾ ਇੱਕੋ ਪੰਕਤੀ ਦਾ ਜਾਪ ਕਰੀ ਜਾਓ, ਸਤਿਗੁਰ ਸਿੱਖ ਕੇ ਬੰਧਨ ਕਾਟੇ। ਬਸ ਇੱਕੋ ਪੰਕਤੀ ਦਾ ਦੋਵਾਂ ਭਰਾਵਾਂ ਨੇ ਜਾਪ ਕੀਤਾ ਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਉਹਨਾਂ ਨੂੰ ਬੰਧਨਾਂ ਤੋਂ ਮੁਕਤ ਕਰਤਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੰਚਮ ਪਾਤਸ਼ਾਹ ਜੀ ਮਹਾਰਾਜ ਜੀ ਦੀ ਜਦੋਂ ਸ਼ਹਾਦਤ ਹੋਈ, ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਦੀਵਾਨ ਚੰਦੂ ਨੇ ਨੀਤੀਆਂ ਦੇ ਰਾਹੀਂ ਗਵਾਲੀਅਰ ਦੇ ਕਿਲੇ ਦੇ ਵਿੱਚ ਭੇਜਿਆ। ਜਦੋਂ ਛੇਵੇਂ ਪਾਤਸ਼ਾਹ ਜੀ ਨੇ ਕਿਹਾ ਨਾ ਕਿ ਦੀਵਾਨ ਚੰਦੂ, ਅਸੀਂ ਆਪਦੇ ਗੁਰੂ ਪਿਤਾ ਦੀ ਮੌਤ ਦਾ ਬਦਲਾ ਤੇਰੇ ਕੋਲੋਂ ਲਵਾਂਗੇ।
ਫਿਰ ਉਹਨੇ ਕੋਝੀਆਂ ਨੀਤੀਆਂ, ਕੋਝੀਆਂ ਚਾਲਾਂ ਚੱਲ ਕੇ ਬਾਦਸ਼ਾਹ ਦੇ ਕੰਨ ਭਰ ਕੇ ਛੇਵੇਂ ਪਾਤਸ਼ਾਹ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜ ਦਿੱਤਾ। ਚਿੱਠੀ ਲਿਖੀ ਦਰੋਗੇ ਨੂੰ, ਕਹਿੰਦਾ ਇਹਨਾਂ ਨੂੰ ਭੋਜਨ ਦੇ ਵਿੱਚ ਜ਼ਹਿਰ ਪਾ ਕੇ ਦੇ ਦੇ, ਇਹ ਖਤਮ ਹੋ ਜਾਣਗੇ, ਮੈਂ ਤੈਨੂੰ ਬੜੀ ਮਾਇਆ ਦਿਆਂਗਾ। ਉਹ ਹਰਦਿਆਲ ਦਰੋਗਾ ਬੜਾ ਭਾਵਨਾ ਵਾਲਾ ਸੀ। ਉਹ ਚਿੱਠੀ ਲੈ ਕੇ ਛੇਵੇਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਚਲਾ ਗਿਆ। ਸਤਿਗੁਰੂ, ਆ ਦੀਵਾਨ ਚੰਦੂ ਨੇ ਚਿੱਠੀ ਭੇਜੀ ਏ। ਸਤਿਗੁਰੂ ਕਹਿਣ ਲੱਗੇ, ਜਿਹੋ ਜੀ ਇਹਦੀ ਸੋਚ ਏ, ਇੱਕ ਦਿਨ ਇਹਨੂੰ ਇਹੋ ਸੋਚ ਦਾ ਇਹੋ ਜਿਹਾ ਹੀ ਫਲ ਮਿਲਣਾ ਏ। ਤੇ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਨਾ ਇੱਕ ਦਿਨ ਟਹਿਲਦੇ ਟਹਿਲਦੇ ਜਿੱਥੇ 52 ਰਾਜੇ ਕੈਦ ਕੀਤੇ ਸੀ ਉਧਰ ਨੂੰ ਆਏ ਤੇ ਉਹਨਾਂ ਦੀ ਆਵਾਜ਼ ਸੁਣੀ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਰੋਗੇ ਨੂੰ ਕਹਿੰਦੇ ਨੇ, ਕਹਿੰਦੇ ਭਾਈ ਇਹ ਆਵਾਜ਼ ਕਾਹਦੀ ਏ? ਉਹ ਕਹਿੰਦਾ ਸੱਚੇ ਪਾਤਸ਼ਾਹ, ਇਹ 52 ਰਾਜੇ ਜਿਹੜੇ ਹਕੂਮਤ ਦੇ ਬਾਗੀ ਸਨ, ਉਹਨਾਂ ਨੂੰ ਗ੍ਰਿਫਤਾਰ ਕਰਕੇ ਇੱਥੇ ਬਿਠਾਇਆ ਹੋਇਆ ਹੈ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਕਹਿਣ ਲੱਗੇ, ਭਾਈ ਚਲੋ ਸਾਨੂੰ ਵਿਖਾਓ ਇਹ ਕੌਣ ਨੇ। ਜਦੋਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਕੋਲ ਗਏ, ਸਤਿਗੁਰੂ ਕਹਿੰਦੇ ਇਹਨਾਂ ਦੇ ਸੰਗਲ ਖੋਲ ਦਿਓ। ਜਦੋਂ ਸਤਿਗੁਰਾਂ ਨੇ ਹੁਕਮ ਕੀਤਾ, ਉਹ ਕਹਿਣ ਲੱਗਾ, ਸੱਚੇ ਪਾਤਸ਼ਾਹ, ਬੜੀਆਂ ਕੋਸ਼ਿਸ਼ਾਂ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਜੇ ਸੰਗਲ ਖੋਲ ਦਿੱਤੇ ਇਹ ਭੱਜ ਜਾਣਗੇ। ਸਤਿਗੁਰੂ ਕਹਿੰਦੇ ਇਹਨਾਂ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਆ। ਸੰਗਲ ਖੋਲੇ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਆਏ ਰਾਜੇ। ਤੇ ਗੁਰਮੁਖੋ, ਪੂਰੇ ਸਤਿਗੁਰੂ ਦੀ ਇਹ ਨਿਸ਼ਾਨੀ ਹੈ। ਸਾਹਿਬ ਦੀ ਬਾਣੀ ਕਹਿੰਦੀ ਏ, ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ, ਓਏ ਸੇਵਨ ਸਮਰੱਥ ਆਪਣਾ ਬਿਨਸੈ ਸਭ ਮੰਦਾ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਜਿੱਥੇ ਪੂਰੇ ਸਤਿਗੁਰੂ ਬਹਿ ਜਾਣ, ਉਹ ਧਰਤੀ ਨੂੰ ਪੂਰਾ ਸਤਿਗੁਰੂ ਪੂਰਨ ਸਾਧੂ ਭਾਗ ਲਾ ਦਿੰਦਾ। ਪਿਆਰ ਨਾਲ ਪੜੋ ਸਾਰੇ। ਜਿੱਥੇ ਬੈਠ ਗਏ ਸਤਿਗੁਰ ਮੇਰੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਸਤਿਗੁਰ ਮੇਰੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ
ਗੁਰ ਮੇਰੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਨੇ ਸਤਿਗੁਰ ਮੇਰੇ, ਉਹ ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਏ ਸਤਿਗੁਰ ਮੇਰੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਸਤਿਗੁਰ ਮੇਰੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ
ਨੇ ਸਤਿਗੁਰ ਮੇਰੇ, ਉਹ ਧਰਤੀ ਨੂੰ ਭਾਗ ਲੱਗ, ਉਹ ਜਿੱਥੇ ਬੈਠ ਗਏ ਨੇ ਸਤਿਗੁਰ ਮੇਰੇ, ਉਹ ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਨੇ ਸਤਿਗੁਰ ਮੇਰੇ, ਉਹ ਧਰਤੀ ਨੂੰ ਭਾਗ ਲੱਗ ਗਏ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਦਰੋਗੇ ਨੂੰ, ਕਹਿੰਦੇ ਹਰਦਿਆਲ ਦਰੋਗਾ, ਇਹਨਾਂ ਨੂੰ ਖੋਲ ਦੇ। ਜਦੋਂ ਉਹਨਾਂ ਨੂੰ ਬੇੜੀਆਂ ਤੋਂ ਆਜ਼ਾਦ ਕੀਤਾ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਲੈ ਕੇ ਆਂਦਾ। ਸ਼ਾਮ ਦਾ ਦੀਵਾਨ ਲੱਗਿਆ ਏ। ਸ਼ਾਮ ਦੇ ਦੀਵਾਨ ਦੇ ਵਿੱਚ ਕਥਾ ਕੀਰਤਨ ਦੇ ਵਿੱਚ ਜਦੋਂ ਲਿਆ ਕੇ ਉਹਨਾਂ ਨੂੰ ਬਿਠਾਇਆ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਹੁਕਮ ਦੇ ਨਾਲ ਉਹਨਾਂ ਨੂੰ ਚੰਗਾ ਭੋਜਨ ਪ੍ਰਸ਼ਾਦਾ ਦੇਣਾ ਸ਼ੁਰੂ ਕਰ ਦਿੱਤਾ। ਦਿਨ ਬੀਤਦੇ ਗਏ, ਰੋਜ਼ਾਨਾ ਸਤਿਗੁਰੂ ਦੇ ਚਰਨਾਂ ਦੇ ਵਿੱਚ ਆਣ ਕੇ ਬਹਿੰਦੇ ਨੇ, ਆਣ ਕੇ ਸਤਿਗੁਰਾਂ ਦੇ ਦਰਸ਼ਨ ਕਰਦੇ ਨੇ, ਸਤਿਗੁਰਾਂ ਦੇ ਬਚਨ ਸੁਣਦੇ ਨੇ। ਤੇ ਗੁਰਮੁਖੋ, ਜਦੋਂ ਗੁਰੂ ਦੇ ਬਚਨ ਸੁਣਦੇ ਜਾਈਏ, ਗੁਰੂ ਦੀ ਬਾਣੀ, ਗੁਰੂ ਦੀਆਂ ਕਥਾ ਕਹਾਣੀਆਂ ਸੁਣਦੇ ਜਾਈਏ, ਤੇ ਉਹ ਸਤਿਗੁਰੂ ਪਾਤਸ਼ਾਹ ਜੀ ਐਸੀ ਬਖਸ਼ਿਸ਼ ਹੋਈ, ਉਹਨਾਂ ਦੇ ਮਨਾਂ ਤੇ ਬਾਣੀ ਦਾ ਐਸਾ ਅਸਰ ਹੋਇਆ, ਬਾਣੀ ਦਾ ਐਸਾ ਪ੍ਰਭਾਵ ਪਿਆ, ਸਤਿਗੁਰਾਂ ਦੇ ਮੁਰੀਦ ਬਣ ਗਏ। ਜਦੋਂ ਸਤਿਗੁਰਾਂ ਦੇ ਮੁਰੀਦ ਬਣ ਗਏ ਨਾ, ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਬਚਨ ਸੁਣਦੇ ਨੇ, ਤੇ ਇੱਧਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਬਾਦਸ਼ਾਹ ਜਹਾਂਗੀਰ ਨੇ ਬੇਨਤੀ ਕਰਕੇ ਭੇਜਿਆ ਤਾਂ ਸੀ 40 ਦਿਨ ਵਾਸਤੇ ਵੀ ਸੱਚੇ ਪਾਤਸ਼ਾਹ, ਮੈਨੂੰ ਨਜ਼ੂਮੀਆਂ ਨੇ ਕਿਹਾ ਏ ਕਿ ਮੇਰੇ ਤੇ ਸਾੜ ਸਤੀ ਹੈ। ਇਹ ਸਾਰੀਆਂ ਕੋਝੀਆਂ ਚਾਲਾਂ ਦਾ ਚੰਦੂ ਦੀਆਂ ਸੀ ਵੀ ਬਾਦਸ਼ਾਹ ਜਹਾਂਗੀਰ ਤੁਹਾਡੇ ਤੇ ਸਾੜ ਸਤੀ ਹੈ, ਤੇ ਕੋਈ ਬਹੁਤ ਵੱਡਾ ਪੀਰ ਫਕੀਰ ਹੋਵੇ, ਕੋਈ ਵੱਡਾ ਔਲੀਆ ਅਵਤਾਰ ਹੋਵੇ, ਉਹ ਤੁਹਾਡੇ ਨਾਮ ਦੀ ਗਵਾਲੀਅਰ ਦੇ ਕਿਲੇ ਵਿੱਚ ਬਹਿ ਕੇ ਤਸਬੀਹ ਫੇਰੇ ਤੇ ਇਹ ਭਿਆਨਕ ਸਾੜ ਸਦੀ ਤੁਹਾਡੀ ਟਲ ਸਕਦੀ ਏ। ਤੇ ਕਹਿਣ ਬਾਦਸ਼ਾਹ ਜਹਾਂਗੀਰ ਨੂੰ ਜਦੋਂ ਨਜ਼ੂਮੀਏ ਨੇ ਇਵੇਂ ਕਿਹਾ ਨਾ, ਤੇ ਬਾਦਸ਼ਾਹ ਕਹਿੰਦਾ ਵੀ ਐਡਾ ਵੱਡਾ ਕੌਣ ਹੋਵੇਗਾ? ਤੇ ਦੀਵਾਨ ਚੰਦੂ ਕੋਲ ਖੜਾ ਕਹਿਣ ਲੱਗਾ, ਜੀ ਗੁਰੂ ਨਾਨਕ ਦੇ ਘਰ ਦੇ ਛੇਵੇਂ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਸਤਿਗੁਰਾਂ ਨੂੰ ਬੇਨਤੀ ਪੱਤਰ ਲਿਖ ਕੇ ਭੇਜਿਆ। ਤੇ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਫਿਰ ਜਦੋਂ ਦਰਬਾਰ ਸਾਹਿਬ ਦੀ ਧਰਤੀ ਤੋਂ ਤੁਰਨ ਲੱਗੇ ਸੀ ਨਾ, ਤੇ ਸੰਗਤਾਂ ਨੇ ਵੈਰਾਗ ਦੇ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕੁਝ ਸਮਾਂ ਪਹਿਲੋਂ ਪੰਚਮ ਪਾਤਸ਼ਾਹ ਜੀ ਮਹਾਰਾਜ ਜੀ ਲਾਹੌਰ ਗਏ ਸੀ, ਸਤਿਗੁਰੂ ਪਰਤ ਕੇ ਨਹੀਂ ਆਏ। ਹਕੂਮਤ ਨੇ ਬੁਲਾਇਆ ਸੀ, ਅੱਜ ਤੁਹਾਨੂੰ ਹਕੂਮਤ ਨੇ ਬੁਲਾਇਆ ਹੈ, ਤੁਸੀਂ ਹੁਣ ਦਿੱਲੀ ਦਰਬਾਰ ਵੱਲ ਜਾ ਰਹੇ ਹੋ। ਬਸ ਇੰਨਾ ਬੋਲ ਕੇ ਤੇ ਸੰਗਤ ਚੁੱਪ ਕਰ ਗਈ। ਸਤਿਗੁਰੂ ਕਹਿੰਦੇ ਅਸੀਂ ਤੁਹਾਡਾ ਇਸ਼ਾਰਾ ਸਮਝ ਗਏ ਹਾਂ। ਸਤਿਗੁਰੂ ਕਹਿੰਦੇ ਅਸੀਂ ਪਰਤ ਕੇ ਵੀ ਆਵਾਂਗੇ ਤੇ ਅਸੀਂ ਗੁਰੂ ਕੇ ਕਾਤਲ ਨੂੰ ਨੱਕ ਵਿੱਚ ਨਕੇਲ ਪਾ ਕੇ ਲੈ ਕੇ ਵੀ ਆਵਾਂਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਬਚਨ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਨੇ ਕਿਹਾ ਸੀ। ਤੇ ਜਦੋਂ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਜਹਾਂਗੀਰ ਬਾਦਸ਼ਾਹ ਕੋਲ ਗਏ ਨਾ, ਤੇ ਬਾਦਸ਼ਾਹ ਜਹਾਂਗੀਰ ਕਹਿੰਦਾ ਏ ਸਤਿਗੁਰੂ ਜੀ ਨੂੰ ਕਿ ਸੱਚੇ ਪਾਤਸ਼ਾਹ, ਮੈਨੂੰ ਨਜ਼ੂਮੀਆਂ ਨੇ ਦੱਸਿਆ ਹੈ ਕਿ ਮੇਰੇ ਤੇ ਸਾੜ ਸਤੀ ਹੈ ਤੇ ਮੇਰੀ ਖਾਤਰ ਮੇਰੇ ਵਾਸਤੇ ਜੇ ਆਪ ਜੀ 40 ਦਿਨ ਗਵਾਲੀਅਰ ਦੇ ਕਿਲੇ ਵਿੱਚ ਬਹਿ ਕੇ ਤਸਬੀਹ ਫੇਰੋ, ਮਾਲਾ ਫੇਰੋ ਤੇ ਮੇਰੀ ਇਹ ਸਾੜ ਸਤੀ ਟਲ ਜੇਗੀ। ਸਤਿਗੁਰੂ ਜੀ ਗੱਲ ਬਾਦਸ਼ਾਹ ਜਹਾਂਗੀਰ ਨਾਲ ਕਰ ਰਹੇ ਸੀ ਤੇ ਸਤਿਗੁਰਾਂ ਦੇ ਨੇਤਰ ਦਾ ਜਿਹੜਾ ਨੇਤਰ ਸੀ ਨਾ, ਸਤਿਗੁਰਾਂ ਦੇ ਧਿਆਨ ਕਹਿ ਲਈਏ, ਸਤਿਗੁਰੂ ਵੇਖ ਚੰਦੂ ਵੱਲ ਰਹੇ ਸਨ। ਤੇ ਜਦੋਂ ਚੰਦੂ ਵੱਲ ਵੇਖ ਰਹੇ ਸਨ ਨਾ, ਤੇ ਚੰਦੂ ਵੱਲ ਵੇਖਦਿਆਂ ਸਤਿਗੁਰਾਂ ਨੇ ਬਚਨ ਕੀਤਾ। ਸਤਿਗੁਰੂ ਕਹਿੰਦੇ ਬਾਦਸ਼ਾਹ ਜਹਾਂਗੀਰ, ਸਾੜ ਸਤੀ ਤੇਰੇ ਤੇ ਨਹੀਂ ਆਈ, ਸਾੜ ਸਤੀ ਤੇਰੇ ਤੇ ਨਹੀਂ ਆਈ, ਪਰ ਜਿੰਦੇ ਤੇ ਆਈ ਏ ਨਾ, ਉਹ ਜਿੰਨੀਆਂ ਮਰਜ਼ੀ ਤਸਬੀਹਾਂ ਫਿਰਵਾ ਲਵੇ, ਇਹ ਸਾੜ ਸਤੀ ਟਲੇਗੀ ਨਹੀਂ। ਹੁਣ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਇਸ਼ਾਰਾ ਸੀ ਚੰਦੂ ਵੱਲ। ਤੇ ਨਾਲ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਜਦੋਂ ਇਹ ਬਚਨ ਕੀਤਾ ਨਾ, ਤੇ ਬੇਨਤੀ ਇਹਨੇ ਕੀਤੀ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ। ਸਤਿਗੁਰੂ ਜੀ ਫਿਰ ਉੱਥੇ ਗਏ ਗਵਾਲੀਅਰ ਦੇ ਕਿਲੇ ਵਿੱਚ। ਕਈ ਮਹੀਨੇ ਬੀਤ ਗਏ, ਬਾਦਸ਼ਾਹ ਜਹਾਂਗੀਰ ਨੂੰ ਚੇਤਾ ਹੀ ਭੁੱਲ ਗਿਆ ਵੀ ਗੁਰੂ ਸਾਹਿਬ ਜੀ ਨੂੰ ਕਿਲੇ ਦੇ ਵਿੱਚੋਂ ਬਾਹਰ ਲਿਆਉਣਾ ਹੈ। ਉਸ ਵਕਤ ਫਿਰ ਧੰਨ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਜੀ ਦਰਬਾਰ ਸਾਹਿਬ ਦੀ ਧਰਤੀ ਤੋਂ ਸੰਗਤ ਦਾ ਜਥਾ ਲੈ ਕੇ ਗਵਾਲੀਅਰ ਪਹੁੰਚਦੇ ਨੇ। ਜਦੋਂ ਗਵਾਲੀਅਰ ਦੇ ਕਿਲੇ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਦਰਸ਼ਨ ਕਰਨ ਵਾਸਤੇ ਪਹੁੰਚਦੇ ਨੇ ਨਾ, ਦਰਵਾਜ਼ਾ ਬੰਦ ਏ। ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਜੀ ਸੰਗਤ ਦੇ ਜਥੇ ਸਮੇਤ ਸ਼ਬਦ ਚੌਂਕੀ ਪੜ੍ਹਦੇ ਹੋਏ ਕਿਲੇ ਦੀ ਪਰਿਕਰਮਾ ਕਰਦੇ ਨੇ। ਅੱਜ ਜਿਹੜੀ ਇਤਿਹਾਸਕ ਗੁਰੂ ਘਰਾਂ ਦੇ ਵਿੱਚ ਰਾਤ ਨੂੰ ਸੋਦਰ ਦੇ ਪਾਠ ਤੋਂ ਉਪਰੰਤ, ਆਰਤੀ ਤੋਂ ਉਪਰੰਤ ਸ਼ਬਦ ਚੌਂਕੀ ਕੱਢੀ ਜਾਂਦੀ ਏ ਨਾ, ਇਹ ਧੰਨ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਜੀ ਦੀ ਉਸ ਮਰਿਆਦਾ ਨੂੰ ਮੁੱਖ ਰੱਖ ਕੇ ਸਾਰੇ ਗੁਰੂ ਘਰਾਂ ਦੇ ਵਿੱਚ ਇਹ ਸ਼ਬਦ ਚੌਂਕੀ ਕੱਢੀ ਜਾਂਦੀ ਹੈ। ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਜੀ ਪਹੁੰਚੇ, ਸਾਰੇ ਕਿਲੇ ਦੀ ਪਰਿਕਰਮਾ ਕਰਕੇ ਬਾਬਾ ਜੀ ਉੱਥੇ ਬੈਠ ਜਾਣਾ। ਫਿਰ ਗੁਰਮੁਖੋ, ਗੁਰੂ ਕੇ ਸਿੱਖ ਨੇ ਬਾਦਸ਼ਾਹ ਜਹਾਂਗੀਰ ਨੂੰ ਸੁਪਨੇ ਦੇ ਵਿੱਚ ਆਣ ਕੇ ਯਾਦ ਕਰਵਾਇਆ ਕਿ ਬਾਦਸ਼ਾਹ, ਤੂੰ ਸਤਿਗੁਰਾਂ ਨੂੰ ਕਿਲੇ ਦੇ ਵਿੱਚ ਬੰਦ ਕਰਕੇ ਬੈਠਾ ਹੋਇਆ ਹੈ, ਸਤਿਗੁਰਾਂ ਨੂੰ ਬਾਹਰ ਲੈ ਕੇ ਆ। ਤੇ ਜਦੋਂ ਬਾਦਸ਼ਾਹ ਜਹਾਂਗੀਰ ਨੇ ਹੁਕਮ ਲਿਖ ਕੇ ਭੇਜਿਆ ਨਾ, ਚਿੱਠੀ ਲਿਖ ਕੇ ਭੇਜੀ ਕਿ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਸਤਕਾਰ ਸਹਿਤ ਕਿਲੇ ਦੇ ਵਿੱਚੋਂ ਬਾਹਰ ਲੈ ਕੇ ਆਂਦਾ ਜਾਵੇ। ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਜਦੋਂ ਕਿਲੇ ਦੇ ਵਿੱਚ ਬਾਹਰ ਆਉਣ ਵਾਸਤੇ ਤਿਆਰੀ ਕੀਤੀ ਨਾ, ਤੇ ਇਹ ਜਿਹੜੇ 52 ਰਾਜੇ ਸਨ ਨਾ, ਇਹਨਾਂ ਨੇ ਗਲ ਪੱਲੇ ਪਾਏ। ਕਹਿੰਦੇ ਸਤਿਗੁਰੂ ਜੀ, ਤੁਹਾਡੇ ਆਉਣ ਤੋਂ ਪਹਿਲਾਂ ਇਹ ਕਿਲਾ ਨਰਕ ਸੀ, ਤੁਸੀਂ ਆਏ, ਇਸ ਕਿਲੇ ਨੂੰ ਨਰਕ ਤੋਂ ਸਵਰਗ ਬਣਾਇਆ। ਸਤਿਗੁਰੂ ਜੀ ਤੁਸੀਂ ਆਏ, ਤੁਸੀਂ ਆਣ ਕੇ ਸਾਨੂੰ ਨਾਮ ਦੀ ਦਾਤ ਬਖਸ਼ੀ, ਇਹਨਾਂ ਬੇੜੀਆਂ ਤੋਂ ਆਜ਼ਾਦ ਕਰਾਇਆ। ਤੇ ਸਤਿਗੁਰੂ ਜੀ ਸਾਨੂੰ ਅੱਜ ਛੱਡ ਕੇ ਚਲੇ ਗਏ, ਅਸੀਂ ਸਵਰਗ ਦੇ ਵਿੱਚੋਂ ਫਿਰ ਪਰਤ ਕੇ ਨਰਕ ਵੱਲ ਚਲੇ ਜਾਵਾਂਗੇ। ਤੇ ਸਤਿਗੁਰੂ ਜੀ ਜੇ ਕਿਰਪਾ ਕੀਤੀ ਜੇ ਤੇ ਸੱਚੇ ਪਾਤਸ਼ਾਹ ਸਾਨੂੰ ਇਵੇਂ ਰੋਂਦਿਆਂ ਨੂੰ ਛੱਡ ਕੇ ਨਾ ਜਾਇਓ। ਜੇ ਲਾਈਆਂ ਤਾਂ ਤੋੜ ਨਿਭਾਵੀਂ, ਛੱਡ ਕੇ ਨਾ ਜਾਈ ਮਾਲਕਾ। ਜੇ ਲਾਈਆਂ ਤਾਂ ਤੋੜ ਨਿਭਾਵੀਂ, ਛੱਡ ਕੇ ਨਾ ਜਾਈ ਮਾਲਕਾ। ਜੇ
ਲਾਈਆਂ ਤਾਂ ਤੋੜ ਨਿਭਾਵੀਂ, ਛੱਡ ਕੇ ਨਾ ਜਾਵੀਂ ਮਾਲਕਾ। ਜੇ ਲਾਈਆਂ ਤਾਂ ਤੋੜ ਨਿਭਾਵੀਂ, ਛੱਡ ਕੇ ਨਾ ਜਾਵੀਂ ਮਾਲਕਾ।
ਜੇ ਲਾਈਆਂ ਤਾਂ ਤੋੜ ਨਿਭਾਵੀਂ, ਛੱਡ ਕੇ ਨਾ ਜਾਵੀਂ ਮਾਲਕਾ। ਲਾਈਆਂ ਤਾਂ ਤੋੜ ਨਿਭਾਵੀਂ, ਛੱਡ ਕੇ ਨਾ ਜਾਵੀਂ ਮਾਲਕਾ।
ਜੇ ਲਾਈਆਂ ਤਾਂ ਤੋੜ ਨਿਭਾਵੀਂ, ਛੱਡ ਕੇ ਨਾ ਜਾਵੀਂ ਮਾਲਕਾ। ਜੇ ਲਾਈਆਂ ਤਾਂ ਤੋੜ ਨਿਭਾਵੀਂ, ਛੱਡ ਕੇ ਨਾ ਜਾਵੀਂ ਮਾਲਕਾ।
ਛੱਡ ਕੇ ਨਾ ਜੀ ਜਾਵੀਂ ਮਾਲਕਾ, ਛੱਡ ਕੇ ਨਾ ਜੀ ਜਾਵੀਂ ਦਾਤਿਆ।
ਓ ਛੱਡ ਕੇ ਨਾ ਜੀ ਜਾਵੀਂ ਮਾਲਕਾ, ਓ ਛੱਡ ਕੇ ਨਾ ਜੀ ਜਾਵੀਂ ਮਾਲਕਾ।
ਤਾਂ ਤੋੜ ਨਿਭਾਵੀਂ, ਛੱਡ ਕੇ ਨਾ ਜਾਵੀਂ ਮਾਲਕਾ।
ਲਾਈਆਂ ਤੋੜ ਨਿਭਾਵੀਂ, ਛੱਡ ਕੇ ਨਾ ਜਾਵੀਂ ਮਾਲਕਾ।
ਹੋ ਜੇ ਲਾਈਆਂ ਤਾਂ ਤੋੜ ਨਿਭਾਵੀਂ, ਹੋ ਛੱਡ ਕੇ ਨ ਜਾਵੀਂ ਮਾਲਕਾ। ਜੇ ਲਾਈਆਂ ਤੋੜ ਨਿਭਾਵੀਂ, ਹੋ ਛੱਡ ਕੇ ਨ ਜਾਵੀਂ ਮਾਲਕਾ।
ਸੱਚੇ ਪਾਤਸ਼ਾਹ ਜੀ ਮਹਾਰਾਜ ਦਰੋਗੇ ਨੂੰ ਸਤਿਗੁਰੂ ਕਹਿਣ ਲੱਗੇ, ਕਹਿੰਦੇ ਹਰਦਿਆਲ ਦਰੋਗਾ, ਜੇ ਸਾਨੂੰ ਬਾਹਰ ਲਿਜਾਣਾ ਏ, ਇਹਨਾਂ 52 ਰਾਜਿਆਂ ਨੂੰ ਰਿਹਾ ਕਰੋ, ਅਸੀਂ ਤਾਂ ਬਾਹਰ ਜਾਵਾਂਗੇ। ਫਿਰ ਦਰੋਗੇ ਨੇ ਬਾਦਸ਼ਾਹ ਵੱਲ ਚਿੱਠੀ ਸੁਨੇਹਾ ਭੇਜਿਆ। ਬਾਦਸ਼ਾਹ ਵੀ ਫਿਰ ਚਤਰ ਚਲਾਕ ਸੀ, ਕਹਿਣ ਲੱਗਾ ਜੀ ਜੇ ਇਹਨਾਂ ਨੂੰ ਬਾਹਰ ਲੈ ਕੇ ਆਉਣਾ ਏ, ਇੰਜ ਕਰੋ, ਜਿੰਨੇ ਤੁਹਾਡੇ ਚੋਲੇ ਦੀਆਂ ਕੰਨੀਆਂ ਫੜ ਕੇ ਆ ਜਾਣ ਉਹਨਾਂ ਨੂੰ ਲੈ ਆਓ। ਫਿਰ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਨੇ 52 ਕਲੀਆ ਚੋਲਾ ਤਿਆਰ ਕਰਵਾਇਆ। ਉਹ 52 ਕਲੀਆ ਬਾਣਾ ਪਹਿਨ ਕੇ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਫਿਰ ਉਹਨਾਂ 52 ਰਾਜਿਆਂ ਨੂੰ ਉਸ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਕਰਵਾ ਕੇ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਬਾਹਰ ਲੈ ਕੇ ਆਏ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਜੀ ਫਿਰ ਜਦੋਂ ਬਾਦਸ਼ਾਹ ਜਹਾਂਗੀਰ ਦੇ ਕੋਲ ਆਏ ਨਾ, ਤੇ ਬਾਦਸ਼ਾਹ ਜਹਾਂਗੀਰ ਨੂੰ ਸਾਈਂ ਮੀਆਂ ਮੀਰ ਨੇ ਸਭ ਕੁਝ ਦੱਸ ਦਿੱਤਾ ਸੀ ਕਿ ਤੇਰੀਆਂ ਕੋਝੀਆਂ ਚਾਲਾਂ ਕਰਕੇ ਤੇ ਇਸ ਦੀਵਾਨ ਚੰਦੂ ਕਰਕੇ ਪੰਚਮ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ। ਤੇ ਬਾਦਸ਼ਾਹ ਜਹਾਂਗੀਰ ਨੇ ਫਿਰ ਦੀਵਾਨ ਚੰਦੂ ਨੂੰ ਵੀ ਪੇਸ਼ ਕਰ ਦਿੱਤਾ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਕੋਲ। ਤੇ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਕਹਿਣ ਲੱਗੇ, ਬਾਦਸ਼ਾਹ ਜਹਾਂਗੀਰ, ਦੀਵਾਨ ਚੰਦੂ ਤੋਂ ਹਿਸਾਬ ਲਵਾਂਗੇ ਇੱਥੇ ਤੇ ਛੱਡਾਂਗੇ ਅਸੀਂ ਤੈਨੂੰ ਵੀ ਨਹੀਂ, ਤੇਰੇ ਕੋਲੋਂ ਅਸੀਂ ਜਾ ਕੇ ਦਰਗਾਹ ਦੇ ਵਿੱਚ ਹਿਸਾਬ ਲਵਾਂਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਛੱਡਣਾ ਨਹੀਂ ਤੈਨੂੰ ਵੀ, ਮਾਫ ਤੈਨੂੰ ਵੀ ਨਹੀਂ ਕਰਾਂਗੇ। ਤੇ ਫਿਰ ਉਸ ਵਕਤ ਬਾਬਾ ਬਿਧੀ ਚੰਦ ਜੀ ਮਹਾਰਾਜ ਜੀ ਉਹ ਨਾਲ ਸਨ। ਸਤਿਗੁਰਾਂ ਨੇ ਇਸ਼ਾਰਾ ਕੀਤਾ, ਬਾਬਾ ਬਿਧੀ ਚੰਦ ਜੀ ਮਹਾਰਾਜ ਜੀ ਨੇ ਫਿਰ ਦੀਵਾਨ ਚੰਦੂ ਦੀ ਧੌਣ ਤੇ ਗੋਡਾ ਰੱਖ ਕੇ ਨੱਕ ਵਿੱਚ ਨਕੇਲ ਪਾਈ। ਨਕੇਲ ਪਾ ਕੇ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਅੰਮ੍ਰਿਤਸਰ ਸਾਹਿਬ ਲੈ ਕੇ ਆਏ, ਫਿਰ ਲਾਹੌਰ ਲੈ ਕੇ ਗਏ। ਲਾਹੌਰ ਦੀਆਂ ਗਲੀਆਂ ਦੇ ਵਿੱਚ ਦੀਵਾਨ ਚੰਦੂ ਨੂੰ ਘੁਮਾਇਆ, ਲੋਕਾਂ ਨੇ ਰੋੜੇ ਮਾਰ ਮਾਰ ਕੇ ਇਹਦੀ ਬੁਰੀ ਹਾਲਤ ਕਰਤੀ। ਫਿਰ ਜਿਹੜੇ ਭਠਿਆਰ ਕੋਲੋਂ ਇਹਨੇ ਪੰਚਮ ਪਾਤਸ਼ਾਹ ਜੀ ਦੇ ਸੀਸ ਵਿੱਚ ਰੇਤਾ ਪਾਈ ਸੀ ਨਾ, ਉਸ ਭਠਿਆਰ ਨੇ ਫਿਰ ਗੁੱਸੇ ਦੇ ਵਿੱਚ ਆਏ ਕੇ ਵੀ ਇਸ ਪਾਪੀ ਨੇ ਮੇਰੇ ਕੋਲੋਂ ਧੱਕੇ ਨਾਲ ਜ਼ੁਲਮ ਕਰਵਾਇਆ ਏ, ਫਿਰ ਉਹਨੇ ਉਹੀ ਕੜਛਾ ਉਹਦੇ ਸਿਰ ਵਿੱਚ ਮਾਰ ਕੇ ਤੇ ਚੰਦੂ ਦਾ ਅੰਤ ਕਰ ਦਿੱਤਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਮੈਂ ਬੇਨਤੀ ਸ਼ੁਰੂ ਕੀਤੀ ਸੀ, ਜਿਤ ਦਰ ਲੇਖਾ ਮੰਗੀਐ ਸੋ ਦਰ ਸੇਵਿਓ ਨਾ ਕੋਈ, ਐਸਾ ਸਤਿਗੁਰ ਲੋੜ ਲਓ ਜਿਸ ਜੇਵਡ ਅਵਰ ਨਾ ਕੋਏ। ਵੇਖੋ, ਜੇ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਉਹਨਾਂ 52 ਨੇ, ਦੁਖਿਆਰਿਆਂ ਨੇ ਦੁਖੀ ਹੋ ਕੇ ਫਰਿਆਦ ਕੀਤੀ ਤੇ ਸਤਿਗੁਰਾਂ ਨੇ ਉਹਨਾਂ ਨੂੰ ਬੰਦ ਖਲਾਸ ਕਰਵਾਇਆ, ਉਹਨਾਂ ਦੇ ਬੰਧਨ ਕੱਟੇ। ਇਸ ਵਾਸਤੇ ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਦੇ ਹਾਂ, ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ, ਸਾਡਾ ਗੁਰੂ ਇੰਨਾ ਸਮਰੱਥ ਏ, ਦੁਨਿਆਵੀ ਬੰਧਨ ਵੀ ਤੇ ਜਮਾਂ ਦੇ ਬੰਧਨ ਵੀ ਕੱਟਣ ਦੀ ਸਮਰੱਥਾ ਦਾ ਮਾਲਕ ਏ। ਇਸ ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਆਪਦੇ ਜੀਵਨ ਨੂੰ ਸਫਲਾ ਬਣਾਈਏ, ਗੁਰੂ ਨਾਨਕ ਦੇ ਘਰ ਦੇ ਨਾਲ ਜੁੜ ਕੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਆ ਹੁਣ ਭਾਈ ਹਰਨਾਮ ਸਿੰਘ ਜਿੰਨਾ।